ਆ ਨਸੀਬ ਕੁਰੇ,
ਹਾਂਜੀ, ਕੀ ਗੱਲ ਹੋ ਗਈ?
ਉਹ ਗੱਲ ਤਾਂ ਕੁਛ ਨਹੀਂ ਹੋਈ। ਜਦੋਂ ਮੈਂ ਪਾਣੀ ਲੈਣ ਗਿਆ ਸੀਗਾ, ਮਗਰ ਉਹਨਾਂ ਨੇ ਕੋਈ ਤੁਹਾਨੂੰ ਉੱਚਾ ਨੀਵਾਂ ਤਾਂ ਨਹੀਂ ਬੋਲਿਆ?
ਹੂੰ। ਨਾ ਜੀ, ਮੈਨੂੰ ਤਾਂ ਕੁਛ ਨਹੀਂ ਕਿਹਾ। ਮੈਂ ਤਾਂ ਝਾਕਦੀ ਨਹੀਂ ਹੁੰਦੀ ਇਹੋ ਜਿਹੇ ਦੁਸ਼ਟ ਹੋਇਆਂ ਬਣੀ।
ਚੱਲ ਵਧੀਆ ਕੀਤਾ। ਚੱਲ ਐਂ ਤਾਂ ਮੈਨੂੰ ਮਾਣ ਵੀ ਹੈ, ਪਰ ਐਂ ਹੈਗਾ ਜਦੋਂ ਮੇਰੇ ਨਾਲ ਇੰਨਾ ਧੱਕਾ ਕਰਕੇ ਅੰਦਰ ਆ ਸਕਦੇ ਆ ਹਨਾ, ਤੇ ਤੂੰ ਤਾਂ ਫੇਰ ਵੀ ਇੱਕ ਔਰਤ ਹੈਗੀ। ਚੱਲ ਵਧੀਆ ਵਿਚਾਰ ਹੈਗਾ। ਮੈਂ ਨਾ ਗੇਟ ਲਾਇਆ ਵਾਂ, ਕਿਤੇ ਫੇਰ ਨਾ ਜਾਣ ਲੰਘਦੇ ਟੱਪਦੇ।
ਗੇਟ ਲਾ ਕੇ ਨਾ ਘੰਟਾ ਘੜੀ ਤੁਸੀਂ ਆਰਾਮ ਕਰ ਲਓ, ਕੋਈ ਨਹੀਂ।
ਕੋਈ ਗੱਲ ਨਹੀਂ।
ਹੁਣ ਕੀ ਦੱਸਾਂ ਵੀ ਇਹ ਹਰਕਤ ਤਾਂ ਪਹਿਲਾਂ ਵੀ ਕਰ ਗਏ ਇੱਕ ਵਾਰੀ। ਮੈਨੂੰ ਤਾਂ ਸੱਚੀ ਡਰ ਲੱਗਦਾ ਵੀ ਇਹ ਕਿਤੇ ਕੋਈ ਹੋਰ ਹੀ ਨੁਕਸਾਨ ਨਾ ਕਰ ਦੇਣ। ਪਰਮਾਤਮਾ ਖੈਰ ਸੁੱਖ ਰੱਖੀ।
ਉਹ ਮੇਰੀ ਗੱਲ ਸੁਣ ਲਾ ਓਏ, ਇਹ ਨਹੀਂ ਆਉਂਦੀ ਆਪਣੇ ਐ ਹੱਥ 'ਚ, ਇਹ ਤਾਂ ਸਾਰੀ ਉਂਗਲ ਟੇਢੀ ਕਰਨੀ ਪਊਗੀ।
ਉਸਤਾਦ ਤੂੰ ਮੇਰੇ ਨਾਲ ਜਾਣ ਲੱਗ ਗਿਆ, ਮੈਨੂੰ ਇਕੱਲੇ ਨੂੰ ਜਾਣਗੇ ਫਿਰ ਮੈਂ ਪੱਟ ਕੇ ਦਿਖਾਉਂ।
ਉਹ ਤੇਰੀ ਸ਼ਕਲ ਬੜੀ ਸੋਹਣੀ ਆ। ਪਹਿਲੀ ਗੱਲ ਤਾਂ ਤੈਨੂੰ ਵੀਹ ਜੋੜੇ, ਤੈਨੂੰ ਪੰਜਾਹ ਵਾਰੀ ਕਹਿੰਦਾ ਸਾਲਾ ਚੱਪਲਾਂ ਪਾ ਕੇ ਆਇਆ ਨਾ, ਅੱਜ ਕੋਈ ਧੋਤੇ ਕੱਪੜੇ ਪਾ ਕੇ ਆਇਆ, ਅੱਜ ਚੱਪਲਾਂ ਪਾਇਆ।
ਉਹ ਮੈਂ ਤਾਂ ਜੋੜੇ ਪਾਲੇ ਨਾ, ਮੈਂ ਬੜਾ ਸੋਹਣਾ ਲੱਗਣ ਲੱਗ ਜੂਗਾ। ਮੈਂ ਤਾਂ ਤੇਰੇ ਕਰਕੇ ਨਹੀਂ ਪਾਉਂਦਾ, ਮੈਂ ਮਾੜਾ ਮੋਟਾ ਤੂੰ ਵੀ ਸੋਹਣਾ ਲੱਗੇ।
ਹੋ ਸੋਹਣਾ ਲੱਗੇ, ਮੈਂ ਤਾਂ ਹੈ ਹੀ ਸੋਹਣਾ, ਮੈਨੂੰ ਤਾਂ ਸਾਰੀ ਦੁਨੀਆ ਕਹਿੰਦੀ ਆ, ਪਰ ਤੂੰ ਇਹ ਤੋਂ ਬਾਅਦ ਜੇ ਜੋੜਾਂ ਤੋਂ ਬਿਨਾਂ ਆਇਆ ਨਾ, ਤੇਰਾ ਸਾਲੇ ਦਾ ਗਾਟਾ ਲਾਊਂ।
ਹਾਂ
ਅੱਧਾ ਰੋਬ ਤਾਂ ਤੂੰ ਹੀ ਨਹੀਂ ਪੈਣ ਦਿੰਦਾ ਕਿਸੇ ਤੇ। ਅੱਲਾ ਕਹਿੰਦਾ ਇਹਨਾਂ ਕੋਲੇ ਕੀ ਹੋਊ। ਓਏ ਮੈਂ ਤੈਨੂੰ ਪੈਸੇ ਦੇਣ ਨੂੰ ਕੀ ਹੋਇਆ ਓਏ, ਮੈਂ ਦੇ ਦੋ ਦੇ ਤਾਂ ਦਿੱਤਾ ਦੋ ਸੌ ਰੁਪਿਆ।
ਪਰ ਤੇਰੇ ਮਨ 'ਚ ਬੇਈਮਾਨੀ ਹੈ ਵੀ ਤੇ ਮੈਂ ਨਾ ਬਾਜੀ ਮਾਰ ਜਾ।
ਆਹ ਬਾਜੀ ਮਾਰ ਜੂ ਵੱਡਾ ਜੰਡ ਇਹ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਸੋਹਣਾ ਸੁਨੱਖਾ ਪਹਿਲੀ ਬਥੇਰਾ।
ਹਾਂ ਉਹ ਤਾਂ ਇਹ ਮੇਰੇ ਤੇ ਢੁਕਦਾ, ਬਾਜੀ ਮਾਰ ਗਿਆ, ਬਾਜੀ ਮਾਰ ਗਿਆ, ਕੁੰਡਾ ਬੈਲੀ ਤੇ ਬੱਬੂ ਵਰਗੇ ਰਹਿ ਗਏ ਹੂ ਹੂ ਕਰਦੇ।
ਗੱਲ ਬਣੀ ਨਹੀਂ, ਗੱਲ ਬਣੀ ਨਹੀਂ ਜਮਾ।
ਓਏ ਆ ਕਿੱਧਰੋਂ ਆਉਂਦੀ ਆ?
ਤਾਈ ਆਉਂਦੀ ਐ।
ਓਏ ਲਹੂ ਪੀਊਗੀ। ਚੱਲ ਲੰਘ ਜਾ ਬੁੱਝ ਕੇ।
ਚੱਲ
ਕੀ ਖੰਗੂਰੇ ਜੇ ਮਾਰਦਾ ਵੇ, ਇਹ ਕਿਸੇ ਮੂਹਰੇ ਹੋਰ ਹੀ ਮਾਰੀ। ਤੇਰੇ ਵਰਗੇ ਨੌਤੀ ਸੌ ਰੋੜੇ ਨੇ ਆਹੀ ਖੁੰਡੀ ਨਾਲ।
ਨਾ ਤਾਈ ਇਹਨੂੰ ਖੰਗ ਜੀ ਆ, ਬਲਗਮ ਜੀ ਆਈ ਹੂ, ਤੈਨੂੰ ਦੇਖ ਕੇ ਨਹੀਂ ਮਾਰਿਆ।
ਆਓ ਕਾਹਨੂੰ ਖੰਗ ਤਾਂ ਮਿੰਟ ਚ ਠੀਕ ਕਰ ਦੂੰ ਮੈਂ।
ਓ ਯਾਰ ਤੂੰ ਕੀ
ਹੈ ਤੇ ਤੂੰ ਪਹਿਲਾਂ ਮੈਨੂੰ ਐ ਦੱਸ, ਆ ਗਰੀਬ ਦੇ ਘਰੇ ਤੂੰ ਕੀ ਜਾਨਾ ਵੇ? ਨਿੱਤੇ ਸਾਡਾ ਸਰੀਕੇ ਦਾ ਕੰਮ ਹੈ ਤੇ ਤੇਰਾ ਕੀ ਕੰਮ ਹੈ ਇੱਥੇ ਵੜਨ ਦਾ?
ਹੁਣ ਤੈਨੂੰ ਸੱਚੀ ਦੱਸਦਾ,
ਹਾਂ
ਨਸੀਬ ਕੁਰੇ ਤੇ ਦਿਲ ਆ ਗਿਆ ਜੱਟ ਦਾ।
ਆ ਗਿਆ ਦਿਲ
ਐਵੇਂ ਨਾ ਮਾਈ ਐਡਾ ਗੁਨਾਹ ਨਾ ਕਰਦੀ, ਘਰੇ ਬੈਣ ਪੈ ਜਾਣਗੇ, ਮੇਰੇ ਤੇ ਉਂਗਲ ਲਾਉਣ ਨੂੰ ਫਿਰਦੀਆਂ।
ਲੱਦ ਗਏ ਤੇਰੇ ਵਰਗੇ ਬੈਨ ਪਵਾਉਣ ਵਾਲੇ। ਹੈ ਵੀਹ ਦੇ ਨੱਕ ਮੋੜੇ ਨੇ ਇਹ ਜੇ। ਆ ਗਿਆ ਵੱਡਾ, ਐ ਤਾਂ ਪਿੰਡ 'ਚ ਕੋਈ ਰਹਿ ਨਹੀਂ ਨਾ ਦਿੰਦਾ ਜੇ ਨਾ ਰੋਹ ਹੁੰਦਾ।
ਉਹ ਸਾਡੀ ਮਰਜ਼ੀ, ਅਸੀਂ ਕਿਸੇ ਦੇ ਘਰੇ ਜਾਈਏ, ਸਾਨੂੰ ਤਾਂ ਤੂੰ ਆਪਦੇ ਘਰੋਂ ਵੀ ਨਹੀਂ ਰੋਕ ਸਕਦੀ।
ਤੂੰ ਤਾਂ ਹੀ ਸਾਰੇ ਪਿੰਡ ਦਾ ਠੇਕਾ ਲਿਆ,
ਹਾਂ
ਠੇਕਾ ਨਹੀਂ ਲੈਤਾ, ਜੇ ਤੁਹਾਨੂੰ ਕੰਮ ਨਹੀਂ ਧੰਦਾ ਨਹੀਂ ਵਾਧੂ ਕਾਹਤੋਂ ਗੇੜੇ ਮਾਰਦੇ? ਉਹਦੇ ਉਹਦੇ ਮੈਂ ਚੱਲ ਚੁੱਪ ਕਰ ਗਈ, ਤੁਸੀਂ ਲੰਘ ਗਏ। ਹੈ ਉਹ ਕੱਲੀ ਸੀ ਘਰੇ।
ਤੇ ਤੂੰ ਵੀ ਹਰ ਨਾਲ ਕਰਦੀ ਫਿਰਦੀ ਆਂ, ਅਸੀਂ ਤਾਂ ਤੈਨੂੰ ਆਖਿਆ ਨਹੀਂ।
ਮੈਂ ਤਾਂ ਫਿਰੂ, ਮੈਂ ਤਾਂ ਫਿਰੂੰਗੀ।
ਫਿਰ ਅਸੀਂ ਵੀ ਫਿਰਾਂਗੇ
ਕਿਵੇਂ ਫਿਰੋਗੇ? ਫਿਰ ਫਿਰੋ ਗਲੀਆਂ 'ਚ ਫਿਰੋ, ਕਿਸੇ ਦੇ
ਅਸੀਂ
ਗਲੀਆਂ 'ਚ ਹੀ ਫਿਰਾਂਗੇ।
ਘਰੇ ਵੜਨ ਦਾ ਕੀ ਮਾਂ ਉਹ।
ਉਹ ਭਾਗ ਸਿਉਣਾ ਸਾਡੀ ਤਾਂ ਲਿਆ ਜਾ, ਅਸੀਂ ਤਾਂ ਦੇਣ ਲੈਣ ਸਾਡਾ ਸੌ ਚੱਲਦਾ।
ਭਰਾ ਭਰਾ ਮਾਲਾ ਪਿਆਰ ਸਾਡਾ
ਤੂੰ ਕੌਣ ਆ?
ਮੇਰੀ ਗੱਲ ਸੁਣ ਵੇ, ਭਾਗ ਸਿੰਘ ਦੇ ਨਾਲ ਤੇਰੇ ਕਿੱਡੇ ਕਿੱਡੇ ਕਦੀ ਪੈ ਗਈ ਲਿਹਾਜ਼, ਦੱਸੀ ਮੈਨੂੰ।
ਆ ਦੋ।
ਜਿੱਦੇ ਦਾ ਵਿਆਹ ਆ, ਲੈ ਤੇਰੇ ਵਾਲੀ ਦਿਲ ਦੀ ਪੁੱਛਣ ਨੂੰ ਫਿਰਦੀ ਆ ਨਾ, ਪੁੱਛ। ਜਿੱਦੇ ਦਾ ਭਾਗ ਸਿਉਂ ਵਿਆਹ ਹੈ ਤੇ ਨਸੀਬ ਕੌਰ ਆਈ ਆ, ਸਾਡੀ ਯਾਰੀ ਪੱਕ ਗਈ।
ਅਸੀਂ ਮੇਰੇ ਭਾਈ ਦਾ ਘਰ ਬਸਣ ਦੇਣਾ, ਅਸੀਂ ਉਹਨੂੰ ਸਮਾਨ ਲੈ ਕੇ ਦੇਣਾ।
ਬਸ ਬਸਾਉਂਦਾ ਨਹੀਂ ਤੂੰ, ਤੂੰ ਬਸਾਉਂਦਾ ਨਹੀਂ, ਤੂੰ ਤਾਂ ਜਾੜੇਗਾ ਜਿਹੜੇ ਤੇਰੇ ਲੱਛਣ ਨੇ।
ਬੋਲਾਂ ਉਹ ਕੁੱਤਿਆ।
ਹਾਂ
ਜੇ ਤਾਈ ਸਾਡੇ ਨਾਲ ਭਾਗ ਸਿੰਘ ਰਿਹਾ, ਉਹਦੀਆਂ ਕੋਠੀਆਂ ਪਵਾ ਦੇਵਾਂਗੇ।
ਪਵਾ ਦਾਂਗੇ ਕੋਠੀਆਂ, ਅੱਗੇ ਬਹੁਤ ਪਾਤੀਆਂ ਹੋਣਗੀਆਂ ਪਿੰਡ 'ਚ, ਤੁਸੀਂ ਆਪਦੀ ਪਾ ਲਓ ਨਾ ਕੰਜਰੋ।
ਤੇ ਹੁਣ ਅਸੀਂ ਮਾੜਾ ਜਿਹਾ ਉੱਥੇ ਡਿਸਕਸ ਕਰਨ ਗਏ ਸੀ ਵੀ ਨਕਸ਼ਾ ਕਿਹੜੇ ਹਿਸਾਬ ਨਾਲ ਬਣਾਉਣਾ।
ਹੋਰ ਡਿਸਕਸ ਤਾਂ ਤੁਹਾਡਾ ਮੈਂ ਕਰਾਉਂਗੀ। ਲੈ ਹੁਣ ਤੁਸੀਂ ਹੁਣ ਕੋਈ ਕੰਮ ਨਾ ਉਹ ਕਰਿਓ ਨਾ, ਜੇ ਨਾ ਪੁਲਿਸ ਨੂੰ ਫੜਾਵਾਂ ਤਾਂ ਮੈਨੂੰ ਵੀ ਮਾਂ ਦਿੱਤੀ ਨਾ ਸਮਝੋ।
ਫੜਾ ਦੀ, ਸਾਰੇ ਪੁਲਿਸ ਵਾਲੇ ਡਰਦੇ ਨੇ।
ਹਾਂ
ਓਏ ਹਰਭਜਨ ਹੋਰੀ ਯਾਰ ਨੇ ਸਾਡੇ, ਕਿਹੜੀਆਂ ਗੱਲਾਂ ਕਰਦੀਆਂ।
ਯਾਰ ਨੇ ਨਾ ਆ, ਫਿਰ ਉਹੀ ਗੱਲ ਆ, ਮੁੱਠੀਆਂ ਦੇ ਬਣੇ ਹੋਏ ਨੇ ਥਾਣੇਦਾਰ ਵੀ।
ਹਾਂ ਫਿਰ ਤੂੰ ਕੀ ਬੋਲਦੀ ਆ?
ਹਾਂ ਬੋਲਦੀ ਆ
ਉਹ ਤੇਰਾ ਮੁੰਡਾ ਉਹਦੇ ਚੱਪਲਾਂ ਛੱਡ ਕੇ ਖੇਤੋਂ ਭੱਜਿਆ, ਉਹਦੇ ਤਾਂ ਤੁਸੀਂ ਸਾਡਾ ਕੀ ਕਰ ਲਿਆ?
ਕਰਤਾ ਬਹੁਤ ਕੁਛ ਲਵਾਂਗੇ ਤੁਹਾਡੇ ਬਾਰੇ ਅਸੀਂ।
ਆ ਬੁੜੀ ਵਾਲਾ ਵਾਹਨ ਸਾਡੇ ਕੋਲ ਆ,
ਹਾਂ ਬੁੜੀ ਵਾਲਾ ਲੈ ਗਏ, ਫੜਾ ਵੀ ਦਿੱਤਾ ਬਿਆਨਾ, ਬਿਆਨਾ ਫੜਾਤਾ।
ਹੈਗਾ ਹੈਗਾ। ਉਹ ਵਿੱਚੇ ਬਿਆਨੇ ਪਾੜਾਂਗੇ, ਐਵੇਂ ਨਾ ਇੱਥੇ ਬੋਲੀ ਜਾ ਤੇ ਚੁੱਪ ਕਰਕੇ ਲੰਘ ਜਾ।
ਹਾਂ
ਜੇ ਅਸੀਂ ਔਰਤ ਦੇ ਹੱਥ ਨਹੀਂ ਚੱਕਦੇ ਇਹਦਾ ਮਤਲਬ ਐ ਨਹੀਂ ਤੂੰ ਸਾਡੇ ਸਿਰ 'ਚ ਗਲੀਆਂ ਕਰੇਂਗੀ। ਜੇ ਤੁਹਾਡੇ ਘਰੇ ਕੋਈ ਮਰਦਾ ਤਾਂ ਭੇਜ,
ਆਉਂਦੇ ਮਰਦ ਵੀ, ਮਰਦ ਵੀ ਹੁੰਦੇ ਤੇ ਖੁੰਡ ਚ ਆਉਂਦੇ।
ਤਾਈ ਮੇਰੀ ਅੱਖ ਮੈਂ ਮਾਰੂੰ ਵੀ ਫਿਰ।
ਰੋਕ ਲੈ ਉਹ ਕੁੱਤਿਆ।
ਮਾਰ ਕੇ ਦਿਖਾਵੇ ਤੇਰੇ ਵਰਗੇ ਵੀ ਕੁੱਤੇ ਦੇ ਨੰਗ ਮਲੰਗ।
ਉਹ ਕਦੋਂ ਮਾਰੇਗਾ ਕੁੱਤਿਆ? ਜਦੋਂ ਮਾਰਤੇ
ਅੱਜ ਮੇਰਾ ਵਰਤ ਰੱਖਿਆ ਹੋਇਆ, ਨਹੀਂ ਮਾਰ ਦਿੰਦਾ।
ਉਹ ਹਟ ਜਾ, ਉਹ ਤੇਰਾ ਕੋਈ ਟੁੱਟ ਜੂ।
ਭੱਜੋ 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 ਭੱਜੋ, ਬੁੜੀ ਦੀ ਖੁੰਡੀ ਬੰਦ ਚੱਲ ਭੱਜੋ ਯਾਰ ਕਿਸੇ ਥਾਂ ਦੇ।
ਤੇਰੀ
ਕੱਲ ਨੂੰ ਦੇਖਾਂਗੇ ਤੈਨੂੰ ਆ ਜੀ।
ਸੌ ਰੱਬ ਦੀ, ਜੇ ਤੈਨੂੰ ਨਾ ਮਾਰਿਆ ਤਾਂ ਨੌ ਕੁੰਡਾ ਨਹੀਂ।
ਆ ਜੀ
ਗੱਲ ਸੁਣ ਲਾ ਓਏ, ਅੱਜ ਤੋਂ ਸਹੁੰ ਤੋੜ ਦੇ, ਕੋਈ ਬੁੜੀ ਹੋਵੇ ਕੋਈ ਹੋਵੇ, ਸਭ ਦਾ ਗਾਟਾ ਲਾਉਣਾ।
ਹਾਂ
ਇੰਨਾ ਦੇ ਘਰੇ ਦੇ ਮੁੰਡੇ ਨੂੰ ਕੁੱਟਿਆ ਨਾ ਨਾ ਤਾਂ ਮੈਨੂੰ ਵੀ ਕੁੰਡਾ ਨਾ ਕਹੀ ਓਏ।
ਮੈਂ ਤਾਂ ਮਾਰ ਦਿੰਦਾ ਉਸਤਾਦ, ਮੈਂ ਤਾਂ ਤੇਰੇ ਕਰਕੇ ਨਹੀਂ ਮਾਰੀ ਬੁੜੀ।
ਉਹ ਕੁੱਤਿਆ ਕਿੱਥੋਂ ਮਾਰ ਦਿੰਦਾ, ਐ ਐ ਤਾਂ ਕਰੀ ਜਾਣਾ। ਇਹ ਤਾਂ ਮੈਂ ਰੋਕ ਲਈ, ਨਹੀਂ ਵੱਜੀ ਸੀ ਗੁੰਡੀ।
ਉਹ ਮੈਂ ਡਰਾਉਣ ਖਾਤਰ ਰੱਖਿਆ ਹੋਇਆ, ਮਾਰਨ ਖਾਤਰ ਤੂੰ ਰੱਖਿਆ ਹੋਇਆ।
ਉਹ ਸਾਲਿਆ ਡਰਾਉਣ ਖਾਤਰ ਨਹੀਂ, ਡੇਢ ਕਿਲੋਮੀਟਰ ਦਾ ਕੱਲਾ ਖਾ ਜਾਣਾ,
ਕਿੱਥੋਂ ਖਾਨਾ ਹੱਡੀਆਂ ਦੇ ਨੱਕ
ਦੋ ਬੋਤਲਾਂ ਪੀ ਜਾਣਾ, ਹੱਡੀਆਂ ਦਿੰਨਾ। ਦੇਖੀ ਉਹ ਚ ਕਹੀ ਨਹੀਂ ਜੀ ਨਹੀਂ ਮਾਰਿਆ ਫਿਰ।
ਤੇ ਤੂੰ ਮਾਰਤਾ ਸੀ।
ਉਹ ਮੈਂ ਸਹੁੰ ਪਾਈ ਹੋਈ ਆ ਨਹੀਂ ਮਾਰਨਾ ਬੁੜੀ ਦੇ।
ਮੈਂ ਵੀ ਅੱਜ ਵਰਤ ਰੱਖਿਆ ਹੋਇਆ ਸੀ ਸ਼ਿਵ ਜੀ ਦਾ।
ਉਹ ਜਾਂਦੀ ਆ ਭਾਗ ਕੇ ਘਰੇ ਗਈ ਆ ਹੁਣ ਪੱਟੂ ਘਰ।
ਉਸਤਾਦ ਮੇਰੀ ਗੱਲ ਸੁਣ, ਚੱਲ ਫੇਰ ਹੀ ਕਰਾਂਗੇ ਗੱਲ।
ਆ ਜਾ। ਹਾਂ ਕੀ ਕਰੀਏ? ਉਹ ਗੱਲ ਕੀ ਕਰੇਗਾ, ਮਾਰ ਤੇ ਜਮਾ ਇਹ ਭਾਗ ਦੇ ਉਂਗਲਾਂ ਲਾ ਕੇ ਆਊਗੀ, ਉਹ ਤਾਂ ਅੱਗੇ ਨਹੀਂ ਆਪਣੇ ਹੱਥ ਚ ਆਉਂਦੀ।
ਓਏ ਹੱਥ ਚਾਪੇ ਆ ਜੂ।
ਮੇਰੇ ਨਾਲ ਲੜਦੇ ਨੇ ਹੈ, ਇਹ ਜਿਹੇ ਤਾਂ ਮੈਂ ਵੀਹ ਮਲੰਗ ਦੇਖੇ ਨੇ। ਕੰਜਰ ਨਾ ਕਿਸੇ ਥਾਂ ਦੇ ਹੁਣ ਕਿਸੇ ਦਾ ਘਰ ਨਹੀਂ ਛੱਡਦੇ।
ਤਾਈ ਜਾਂਦੇ।
ਹਾਂ ਬਾਹਰ ਤੇ ਖੜਾ ਤੇਰੇ ਕੋਲੇ ਹੀ ਆਉਂਦੀ ਸੀ।
ਮੈਂ ਗੇਟ ਲਾਉਣ ਆਇਆ ਸੀਗਾ ਵੀ।
ਮੈਂ ਦੇਖ ਲਏ ਉਹ ਇੱਥੋਂ ਨਿਕਲ ਕੇ ਗਏ ਨੇ, ਆ ਖੁੰਡੀ ਨਾ ਭਜਾਏ ਨੇ ਹੁਣ ਕੰਜਰ ਕਿਸੇ ਥਾਂ ਦੇ। ਦੇਖ ਪੁੱਤ, ਜਿਵੇਂ ਅਗਲਾ ਕਹਿੰਦਾ ਹੁੰਦਾ ਨਾ, ਇਹੋ ਜਿਹੇ ਨੂੰ ਮੂੰਹ ਨਾ ਲਾਇਆ ਕਰ।
ਉਹ ਤਾਈ ਮੈਂ ਕਦੋਂ ਮੂੰਹ ਲਾਉਂਦਾ ਸੀਗਾ, ਉਹ ਤਾਂ ਆ ਕੇ ਅਣੀ ਪਟੱਕੇ ਬੋਲ ਮਾਰ ਲਿਆ।
ਹਾਂ
ਹੁਣ ਜੇ ਕੋਈ ਬੋਲ ਮਾਰੂਗਾ, ਹੁਣ ਮੇਰਾ ਦਿਹਾੜੀ ਦੱਪੇ ਦਾ ਕੰਮ ਹੈ, ਮੈਨੂੰ ਤਾਂ ਗੇਟ ਤਾਂ ਖੋਲਣਾ ਹੀ ਪਊਗਾ ਨਾ। ਇੱਥੇ ਖੜੇ ਕਹਿੰਦੇ ਚਾਹ ਪੀਣੀ ਐ, ਤੇਰੀ ਬਹੂ ਦੇਖਣੀ ਐ ਕਰਨੀ, ਫਿਰ ਮੈਂ ਮੰਜਾ ਡਾਤਾ ਉੱਥੇ ਆ ਬੂਟੇ।
ਵੇ ਸੌ ਲੁੱਚਿਆਂ ਦੇ ਲੁੱਚੇ ਨੇ, ਤੂੰ ਕਿਉਂ ਬਾੜਦਾ ਉਹਨਾਂ ਨੂੰ?
ਹੈ। ਮੇਰੇ ਤਾਂ ਢਿੱਡ ਮੱਚ ਗਿਆ, ਫਿਰ ਮੈਂ ਤਾਂ ਦਿੱਤੀਆਂ ਉਹਨਾਂ ਨੂੰ ਚੌਧਰ ਦੇਤੀ ਫਿਰ ਮੈਂ ਵੀ। ਤੈਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ।
ਉਹ ਤਾਈ ਮੈਂ ਉਹ ਤਾਂ ਮੈਨੂੰ ਪਤਾ ਹੈ ਤਾਈ, ਮੈਂ ਘਰੇ ਨਹੀਂ ਬਾੜਦਾ ਸੀਗਾ, ਮੱਲੋ ਮੱਲੀ ਆ ਗਏ, ਕੀ ਕਰਾਂ।
ਹੈ ਹਾਂ, ਕੰਜਰ ਕਿਸੇ ਥਾਂ ਦੇ ਕਿਸੇ ਦਾ ਘਰ ਨਹੀਂ ਛੱਡਦੇ ਹੈ। ਇਹ ਤਾਂ ਕਰਨਾ ਪਊ ਭਾਈ, ਪੁਲਿਸ ਤਾਂ ਇਹਨਾਂ ਦੇ ਹੱਥ 'ਚ ਹੈ, ਕੋਈ ਨਹੀਂ ਫੜਦਾ ਇਹਨਾਂ ਨੂੰ ਕੰਜਰਾਂ ਨੂੰ।
ਹੋਰ ਆਹ ਦਰਖਤ ਥੱਲੇ ਮੈਂ ਮੰਜਾ ਡਾਹਿਆ, ਮੈਂ ਕਿਹਾ ਵੀ ਇੱਥੇ ਬਹਿ ਜਾਓ, ਚੱਲ ਮੈਂ ਤੁਹਾਨੂੰ ਚਾਹ ਪਾਣੀ ਇੱਥੇ ਪਿਆ ਦਿੰਦਾ।
ਹਾਂ ਹਾਂ, ਪਿਆ ਦੇਣਾ।
ਮੈਂ ਤਾਂ ਚਾਹ ਦਾ ਬਹਾਨਾ ਮਾਰਤਾ, ਮੈਂ ਕਿਹਾ ਸਾਡੇ ਤਾਂ ਦੁੱਧ ਹੈ ਹੀ ਨਹੀਂਗਾ।
ਅੱਛਾ,
ਸੁਣੀ ਨਹੀਂ ਮੇਰੀ ਤਾਂ, ਮੈਨੂੰ ਤਾਂ ਬਾਹਾਂ ਤੋਂ ਫੜ ਕੇ ਐਂ ਧੱਕੇ ਨਾਲ ਲੈ ਗਏ ਅੰਦਰ। ਹੁਣ ਮੈਂ ਕੀ ਕਰਦਾ,
ਉਹ ਭਾਈ ਤੂੰ ਦੇਖ ਬਾਹਰ ਹੀ ਉਹਨੂੰ ਕਹਿ ਕੁੜੀ ਨੂੰ ਬਾਹਰ ਡਾ ਕੇ ਰੱਖਿਆ ਕਰੋ, ਠੀਕ ਹੈ ਨਾ? ਜੇ ਉਹ ਆਉਂਦੇ ਨੇ ਮੈਨੂੰ ਦੱਸੀ, ਮੈਂ ਭਜਾਊ ਉਹਨਾਂ ਨੂੰ, ਕਿਸੇ ਥਾਂ ਦੇ ਨਾ ਹੋਣ ਕੰਜਰ।
ਬਾਹਰ ਤਾਂ ਤਾਈ ਲੱਗਿਆ ਸੀ,
ਉਹ ਗੱਲ ਹੈ ਕਿ ਸੋਹਣੀ ਨਾ ਵਿਆਹੀਏ, ਰੱਖਣੀ ਪਊਗੀ ਰਾਖੀ ਹੈ। ਵੇ ਤਾਂ ਰਾਖੀ ਰੱਖਣੀ ਪਊ ਭਾਈ ਤੈਨੂੰ, ਤੂੰ ਵਗ ਜਾਣਾ ਕੰਮ ਧੰਦੇ। ਇੱਕ ਤਾਂ ਕੰਜਰ ਨੇ ਥਾਂ ਥਾਂ ਫਿਰਦੇ ਨੇ ਸਾਰਾ ਦਿਨ, ਕਦੇ ਲੋਕਾਂ ਦੀਆਂ ਜ਼ਮੀਨਾਂ ਦੱਬ ਲੀਆਂ, ਵੀਹ ਥਾਈਂ ਤਾਂ ਛਿੱਤਰ ਖਾ ਕੇ ਨਿਕਲੇ ਨੇ।
ਹੁਣ ਕੀ ਕਰੀਏ ਤਾਈ।
ਹੈਂ, ਇਹ ਜ਼ਮੀਨ ਤਾਂ ਨਹੀਂ ਵੀ ਤੁਸੀਂ ਦੱਬ ਲਓਗੇ।
ਹੋਰ ਉਹ ਤਾਂ ਘਰੇ ਆਏ ਆ ਗਏ ਗੰਡਾਸੇ ਲੈ ਕੇ।
ਹਾਂ, ਇਹ ਜਨਾਨੀ ਦਾ ਕੰਮ ਹੈ। ਗੰਡਾਸੇ ਲੈ ਕੇ ਆ ਗਏ ਨਾਲ ਹੋਏ।
ਚੱਲ ਆ ਜਾ ਤਾਈ, ਕੋਈ ਨੀ, ਮੈਂ ਲਾਇਆ ਮੈਂ ਬਾਹਰ, ਫੇਰ ਨਾ ਆ ਜਾਣ।
ਚੱਲ
ਇਹ ਤਾਂ ਉਹ ਗੱਲ ਹੈ ਤਾਈ ਆ ਕਿ ਮਾੜੇ ਨੂੰ ਤਾਂ ਨਾ ਕੋਈ ਪਾਸਾ ਨਹੀਂ ਚੱਲਦਾ।
ਹਾਂ, ਹੋਰ
ਮੱਲੋ ਮੱਲੀ ਕਹਿਣ ਅਸੀਂ ਤੁਹਾਡੇ ਦੁੱਧ ਲਵਾ ਦਿੰਨੇ ਆ, ਫਰਿੱਜ ਰੱਖਣ ਨੂੰ ਤਿਆਰ ਰੱਖੇ, ਲੈ ਮੈਂ ਚੁਕਾ ਦਿੰਦਾ।
ਇਹ ਤਾਂ ਬਾਲੇ ਕੰਜਰ ਨੇ, ਆਪ ਤਾਂ ਇਹ ਨੰਗ ਮਲੰਗ ਲੋਕਾਂ ਦੀਆਂ ਜ਼ਮੀਨਾਂ ਦੱਬੀ ਜਾਂਦੇ ਨੇ, ਫਿਰ ਜੇ ਕਿੱਥੋਂ ਲਿਆ ਦੂਗਾ?
ਤਾਈ ਮੱਥਾ ਟੇਕਦੀ।
ਜਿਉਂਦੀ ਵਸਦੀ ਰਹਿ ਪੁੱਤ, ਰੱਬ ਵੱਡੀ ਉਮਰ ਕਰੀ। ਮੇਰਾ ਤਾਂ ਅੱਗਾ ਨਾ ਇੱਕ ਦਿਨ ਮੈਂ ਪਹਿਲਾਂ ਵੀ ਆਈ ਸੀ, ਉਹਦੇ ਵੀ ਦੇਖੇ ਸੀ ਮੈਂ ਇੱਥੋਂ ਨਿਕਲ। ਚੱਲ ਕੋਈ ਨਾ, ਉਹ ਤਾਂ ਪਤਾ ਨਹੀਂ ਉਰਾ ਪਰਾਂ ਗਏ ਹੋਣਗੇ। ਚੱਲ
ਮੈਂ ਤਾਂ ਇੱਥੇ ਮੰਜਾ ਡਾਤਾ ਸੀ ਐ, ਮੈਂ ਕਿਹਾ ਲੈ ਵੀ ਇੱਥੇ ਬਹਿ ਜਾਓ, ਤੇ ਮੱਲੋ ਮੱਲੀ ਦੇ ਕੇ ਤੋਂ ਅੰਦਰ ਵੜ ਗਏ।
ਹਾਂ, ਉਹ ਤਾਂ ਭਾਈ ਮੇਰੀ ਗੱਲ ਸੁਣ, ਇਹ ਕੰਮ ਮਾੜਾ ਹੀ ਹੈ, ਕੋਈ ਚੰਗਾ ਨਹੀਂ।
ਕੰਮ ਤਾਂ ਮਾੜਾ ਹੀ ਆ। ਨਸੀਬ ਕਰੇ ਪੈਣਾ ਤੇ ਕਾਹਨੂੰ ਬੈਠੀ, ਉਰੇ ਆ ਜਾ, ਲੈ ਇੱਥੇ ਜੇ ਬਹਿ ਜਾ।
ਮੈਨੂੰ ਤਾਂ ਤਾਈ ਉਹਨਾਂ ਦੀਆਂ ਗੱਲਾਂ ਹੀ ਨਹੀਂ ਵਧੀਆ ਲੱਗਦੀਆਂ, ਹੋਰ ਹੀ ਗੱਲਾਂ ਕਰਦੇ ਸੀਗੇ।
ਉਹ ਤਾਂ ਮੈਨੂੰ ਪਤਾ ਹੈ ਪੁੱਤ, ਜਿਹੜੀਆਂ ਉਹ ਗੱਲਾਂ ਕਰਦੇ ਨੇ ਮੇਰੇ ਤਾਂ ਨਹੁੰਆਂ 'ਚ ਪਈਆਂ ਨੇ। ਹੈਂ, ਐਵੇਂ ਨਹੀਂ ਚਿੱਟੇ ਆਏ, ਕਿਸੇ ਗੱਲ ਨਾਲ ਹੀ ਆਏ ਹੁੰਦੇ ਨੇ। ਜਿਵੇਂ ਉਹ ਗੇੜੇ ਮਾਰਦੇ ਨੇ ਮੈਨੂੰ ਸਭ ਪਤਾ।
ਮੈਨੂੰ ਤਾਈ ਮੈਨੂੰ ਕਹਿੰਦੇ ਆ ਕਿ ਤੇਰੀ ਬਹੂ ਦਿਖਾ, ਪਹਿਲਾਂ ਅਸੀਂ ਬਹੂ ਦੇਖਾਂਗੇ, ਫੇਰ ਅਸੀਂ ਦੇਖਾਂਗੇ ਵੀ ਕਿੰਨੀ ਕੁ ਸੋਹਣੀ ਹੈ ਕਿਵੇਂ, ਫੇਰ ਅਸੀਂ ਸਾਕ ਲਾਵਾਂਗੇ ਜਿਹੜਾ ਤੂੰ ਸਾਕ ਕਰਾਏਗਾ। ਲੈ ਮੈਥੋਂ ਧੱਕੇ ਨਾਲ ਹੀ ਸਾਕ ਭਾਲਦੇ ਨੇ।
ਤੇ ਮੈਂ ਕਿੱਥੋਂ ਕਰਾ ਦੂੰ ਕਹਿੰਦੇ ਸਾਕ? ਹੈਂ,
ਨਾਲੇ ਉਹ ਵੀ ਤਾਈ ਇਹੋ ਜਿਹੇ ਨੂੰ ਜਿਹੜੇ ਬੰਦੇ ਇਹੋ ਜਿਹੇ ਹੋਣ, ਡੋਬਣੀਆਂ ਬਗਾਨੀ ਧੀ ਵਿਚਾਰੀ।
ਹਾਂ, ਇਹੋ ਜਿਹੇ ਨੇ। ਹਾਂ, ਤੁਸੀਂ ਤਾਂ ਪੱਕੇ ਕੰਜਰੋਂ, ਕਹਿੰਦੇ ਤੁਹਾਨੂੰ ਕੌਣ ਸਾਕ ਕਰ ਦੂਗਾ?
ਉਹ ਗੰਡਾਸੇ ਲੈ ਕੇ ਆ ਗਏ, ਹੁਣ ਮੂੰਹ ਮਲਾ ਜਾਏਗਾ, ਫਿਰ ਹੁਣ ਮੈਂ ਕੀ ਕਹਿੰਦਾ।
ਲੈ ਗੰਡਾਸੇ ਲੈ ਕੇ ਆ ਗਏ, ਗੰਡਾਸੇ ਗੰਡੂਸਿਆਂ ਤੋਂ ਜਮਾ ਨਾ ਡਰ, ਇਹ ਤਾਂ ਇੱਕੀ ਨੂੰ ਕੱਤੀ ਪਾਉਣੀ ਪਊਗੀ, ਫੇਰ ਹਟਣਗੇ ਇਹ, ਐਵੇਂ ਨਹੀਂ ਹਟਦੇ ਜੇ ਤੂੰ ਕਹੇ ਪੋਲੇ ਪੈਰੀ।
ਤਾਈ ਮੇਰਾ ਸੁਭਾਅ ਹੈ ਨਹੀਂ ਗਾ ਲੜਨ ਦਾ, ਤੈਨੂੰ ਪਤਾ ਮੈਂ ਤਾਂ ਮਸਾਂ ਟਾਈਮ ਪਾਸ ਕਰਦਾ। ਰੱਬ ਨੇ ਸੁਣੀ ਹੈ, ਮਿਹਰ ਕਰਤੀ, ਚੱਲ ਮੇਰਾ ਘਰ ਵੱਜ ਗਿਆ, ਮੈਂ ਇਹਨਾਂ ਨਾਲ ਕਿੱਥੇ ਮੜਕ ਲੂੰਗਾ।
ਹੋਰ ਪੁੱਤ, ਹੁਣ ਆਪਾਂ ਰਹਿ ਗਏ ਕਬੀਲਦਾਰ ਬੰਦੇ, ਇਹਨਾਂ ਦਾ ਕੀ ਹੈ? ਇਹ ਤਾਂ ਲੰਡੇ ਚਿੜੇ ਪਹਾੜਾਂ ਦੇ ਸਾਥੀ ਹੈ, ਉਹ ਗੱਲ ਹੈ, ਇਹ ਤਾਂ ਲੰਡੇ ਚਿੜੇ ਨੇ ਹੈ, ਇਹਨਾਂ ਤਾਂ ਨਾ ਕੋਈ ਨੂੰਹ ਦੀ ਨਾ ਧੀ ਦੀ।
ਹੋਰ ਆ ਲੈ ਨਸੀਬ ਕੌਰ ਤੋਂ ਪੁੱਛ ਤੂੰ, ਕਹਿੰਦੇ ਆ ਕਿ ਮੈਂ ਤਾਂ ਬਹਾਨਾ ਮਾਰਿਆ ਵੀ ਦੁੱਧ ਹੈ ਨਹੀਂ ਚਾਹ ਦਾ, ਵੀ ਕਿੱਥੋਂ ਪਿਆਉਂਗਾ। ਮੱਲੋ ਮੱਲੀ ਕਹਿੰਦੇ ਦੁੱਧ ਅਸੀਂ ਲਵਾ ਦਿੰਨੇ, ਦੋ ਕਿਲੋ ਫੋਨ ਕਰਦਾ ਸੀਗਾ, ਫਰਿੱਜ ਅਸੀਂ ਰੱਖ ਦਿੰਨੇ ਆ, ਤੂੰ ਘਰ ਪਾ ਲਾ, ਕੋਠੀ ਪਾ ਲਾ, ਸੌ ਸੌ ਕੁਛ ਕਿਹਾ।
ਮੈਂ ਤਾਂ ਫਿਰ ਤਾਈ ਝਾੜ ਤੇ ਮੈਂ ਕਿਹਾ ਸਾਨੂੰ ਤਾਂ ਭਾਈ ਲੋੜ ਨਹੀਂ ਕੋਠੀਆਂ ਦੀ, ਜਿਹੋ ਜਿਹਾ ਘਰ ਸਾਡਾ ਹੈਗਾ ਠੀਕ ਆ, ਅਸੀਂ ਤੇ ਇਸੇ 'ਚ ਹੀ ਖੁਸ਼ ਹਾਂ। ਫੇਰ ਕਿ ਪੱਲਾ ਨਾ ਕੇ ਕਰੇ। ਨਾਲੇ ਜਦੋਂ ਤਾਈ ਮੈਂ ਕਿਸੇ ਨੂੰ ਚੱਜ ਨਾਲ ਜਾਣਦੀ ਬੁੱਝਦੀ ਨਹੀਂ, ਮੈਂ ਤਾਂ ਹੁਣ ਪੱਲਾ ਕਰਨਾ ਹੀ ਹੈਗਾ।
ਪੱਲਾ ਤਾਂ ਤੂੰ ਕਰ ਕੀ ਰੱਖਿਆ ਕਰ ਪੁੱਤ, ਇਹੋ ਜਿਹੇ ਮਸਟੰਡਿਆਂ ਮੂਹਰੇ ਕੀ ਘੁੰਡ ਚੱਕਣਾ ਹੈ ਜਿਹੜੇ ਹੋਈ ਕੰਜਰ।
ਐਵੇਂ ਮੱਲੋ ਮੱਲੀ ਤਾਈ ਦੋ ਸੌ ਰੁਪਇਆ ਫੜਾਉਣ ਲੱਗ ਗਿਆ। ਮੈਂ ਤਾਂ ਇਹਨਾਂ ਨੂੰ ਆਖਿਆ ਤੁਸੀਂ ਹੀ ਫੜ ਲਓ, ਧੱਕੇ ਨਾਲ ਮੇਰੇ ਹੱਥ 'ਚ ਹੀ ਫੜਾ ਕੇ ਗਏ। ਲੈ ਦੱਸ ਭਲਾ।
ਉਹ ਤਾਂ ਜਾਣ ਕੇ ਕਰਦਾ ਸਭ ਕੁਛ, ਤੈਨੂੰ ਨਹੀਂ ਪਤਾ ਉਹਦਾ, ਉਹ ਬੜਾ ਖਚਰਾ ਬੰਦਾ ਹੈ, ਉਹ ਮੈਂ ਜਾਣਦੀ ਇਹਨਾਂ ਦੀ ਜੜੀ ਨੂੰ।
ਤਾਈ ਮੈਂ ਤਾਂ ਚੌਵੀ ਘੰਟੇ ਆਹ ਬਾਰ ਬੰਦ ਕਰਕੇ ਰੱਖਦਾ ਹੈਗਾ, ਕੁੰਡਾ ਲਾਉਣਾ ਹੈਗਾ, ਤੇ ਫੇਰ ਵੀ ਬਾਜ ਮਾਰ ਕੇ ਬਾਹਰ ਖਲਾ ਕੇ ਤੇ ਹਜੇ ਗਾਹਾਂ ਸੁਣ, ਮੈਂ ਮੈਨੂੰ ਆਪ ਹੀ ਕਹਿੰਦੇ ਪਾਣੀ ਲਿਆ, ਤੇ ਚੱਲ ਨਸੀਬ ਕੌਰ ਕਹਿੰਦੀ ਮੈਂ ਲਿਆ ਦਿੰਦੀ ਹਾਂ। ਕਹਿੰਦਾ ਨਹੀਂ ਨਹੀਂ ਤੂੰ ਲਿਆ ਪਾਣੀ, ਲੈ ਦੇਖ ਲਾ।
ਲੈ, ਤੈਨੂੰ ਵੀ ਤੂੰ ਪਾਣੀ ਪੀਣਾ ਹੈ, ਜਿੱਥੋਂ ਮਰਜ਼ੀ ਪੀ ਲੈ ਹੈ।
ਗੱਲਾਂ ਤਾਂ ਮੈਂ ਸਾਰੀਆਂ ਹੀ ਸਮਝਦਾ ਬੇਬੇ,
ਤੇ ਮੇਰੀ ਹੁਣ ਹੋਰ ਗੱਲ ਸੁਣ, ਜਦੋਂ ਤੂੰ ਜਾਨਾ ਹੁੰਨਾ ਬਾਹਰ ਅੰਦਰ ਤਾਂ ਬਾਹਰੋਂ ਜਿੰਦਾ ਲਾ ਜਾ। ਇਹ ਸਕੀਮ ਲੋਟ ਆਊਗੀ, ਜੇ ਤੂੰ ਨਾ ਹੋਇਆ ਘਰੇ ਇਕੱਲੀ ਹੋਈ, ਕੀ ਪਤਾ ਇਹ ਜਾਂਦਾ ਹੈ।
ਪਤਾ ਤਾਂ ਕੀ ਹੈ
ਹਾਂ,
ਗੱਲ ਤਾਂ ਐਂ ਤਾਈ ਵੀ ਐਂ ਡਰ ਡਰ ਕੇ ਵੀ ਬੰਦਾ ਕਿੰਨੇ ਕੁ ਦਿਨ ਰਹੂਗਾ ਭਲਾ।
ਉਹ ਤਾਂ ਹੈ ਹੀ, ਫਿਰ ਵੀ ਪੁੱਤ ਜਿੰਨਾ ਕੁ ਚਿਰ ਚੱਲਦਾ ਆਪਣਾ ਉਨਾ ਕੁ ਚਿਰ ਤਾਂ ਚਲਾਓ। ਉਹ ਤਾਂ ਮੈਨੂੰ ਪਤਾ ਹੀ, ਡਰ ਕੇ ਤਾਂ ਹੁਣ ਰਹਿਣਾ।
ਮੈਨੂੰ ਆਏਗਾ ਤਾਈ ਵੀ ਚੱਲ ਇਹ ਨਵੀਂ ਨਵੇਲੀ ਹੈਗੀ, ਕਈ ਵਾਰੀ ਨਾ ਕੋਈ ਚੱਲ ਬਾਹਰੋਂ ਬੰਦਾ ਆ ਗਿਆ, ਅਗਲਾ ਕਹਿੰਦਾ ਜਿੰਦਾ ਲਾਈ ਬੈਠੇ ਨੇ ਕਿ ਸੌ ਪਾਸੇ ਜਾਂਦੀਆਂ ਨੇ ਗੱਲਾਂ, ਹੁਣ ਕੀ ਦੱਸੀਏ।
ਫੇਰ ਹੁਣ ਭਾਈ ਕੋਈ ਹੱਲ ਤਾਂ ਕਰਨਾ ਪਊਗਾ ਇਹਨਾਂ ਦਾ,
ਨਾਲੇ ਉਹ 'ਚ ਤਾਈ ਜਨਾਨੀ ਕੋਈ ਮਾੜੀ ਵੱਜਦੀ ਐ ਵੀ ਪਤਾ ਨਹੀਂ ਜਨਾਨੀ ਨਹੀਂ ਠੀਕ ਜਿਹੜੀ ਨੂੰ ਬਾਹਰੋਂ ਜਿੰਦਾ ਲਾ ਕੇ ਜਾਂਦੇ ਨੇ।
ਇਹ ਤਾਂ ਹੈ ਹੀ।
ਫਿਰ ਨਾਲੇ ਐਂ ਵੀ ਹੈ ਨਾ, ਕੋਈ ਘਰੇ ਕੋਈ ਢਿੱਲ ਮੱਠ ਹੋ ਗਈ, ਕੋਈ ਸੌ ਤਰ੍ਹਾਂ ਦਾ ਹੋ ਗਿਆ। ਹੁਣ ਆਹ ਗਾਂ ਸੂਣ ਵਾਲੀ ਹੈਗੀ, ਚੱਲ ਇਹਨੂੰ ਕੋਈ ਦਿੱਕਤ ਪੈ ਗਈ, ਬੰਦਾ ਕੋਈ ਆਂਢ ਗੁਆਂਢ ਨੂੰ ਬਾਜ ਮਾਰ ਲੈਂਦਾ ਹੈਗਾ, ਫਿਰ ਬਾਹਰੋਂ ਜੇ ਜਿੰਦਾ ਲੱਗਾ ਹੋਇਆ ਔਖਾ ਹੋ ਜੂ।
ਆਏ ਤਾਂ ਸੁੱਖ ਨਾਲ ਬਸਦੇ ਘਰਾਂ ਚ ਆਉਂਦੇ ਹੀ ਜਾਂਦੇ ਨੇ ਹੈਂ, ਤੇ ਹੋਰ ਫਿਰ ਕੋਈ ਇਲਾਜ ਵੀ ਨਹੀਂ। ਹੁਣ ਅਸੀਂ ਥੋੜ੍ਹੇ ਜਿਹੇ ਦੂਰ ਪਏ ਜਾਂਦੇ ਆ, ਜਾਂ ਭਾਈ ਉੱਧਰ ਆ ਜਾ ਕਰ ਦੁਪਹਿਰੇ ਦੁਪਹਿਰੇ, ਹੋਰ ਕੀ ਹੈ।
ਹਾਂ ਫਿਰ ਐਂ ਕੋਈ ਦੇਖਦੇ ਹੈਗੇ ਤਾਈ।
ਹਾਂ, ਤੇ ਨਾਲੇ ਉੱਥੇ ਤੂੰ ਨਾ ਉੱਧਰ ਤੰਦੂਰ ਲੱਗਿਆ ਹੋਇਆ, ਤੰਦੂਰ ਤੇ ਰੋਟੀਆਂ ਪਕਾਉਣ ਆ ਜੀ। ਚੰਗਾ ਹੋਰ।
ਚਲ ਕੋਈ ਨਹੀਂ ਤਾਈ, ਆਉਂਗੀ ਮੈਂ ਟਾਈਮ ਜਿਹਾ ਕੱਢ ਕੇ।
ਹਾਂ, ਤੇ
ਹਾਂ
ਇੱਕ ਤਾਂ ਐਂ
ਨਾਲੇ ਸਾਰਿਆਂ ਨਾਲ ਜਦੋਂ ਰਲ ਮਿਲ ਕੇ ਰਹੇਂਗੀ ਤੇ ਆਪੇ ਫਰਕ ਪੈ ਜੂਗਾ ਤੇਰਾ, ਨਾ ਤੇਰਾ ਜੀ ਲੱਗਣ ਲੱਗ ਜੂਗਾ। ਹੈਂ, ਉਹ ਅੱਗੇ ਉਹ ਕੁੜੀ ਗੇੜਾ ਮਾਰ ਲੈਂਦੀ ਸੀ, ਉਹ ਵੀ ਆਪਦੇ ਨਾਨਕੀ ਬਾਗੀ, ਉਹਦੀ ਮਾਂ ਵੀ ਬਾਗੀ, ਦੋਨੇ ਮਾਵਾਂ ਧੀਆਂ ਬਾਗੀਆਂ ਉਹ ਤਾਂ।
ਹਾਂ ਤਾਈ, ਚੰਨੋ ਨਾਲ ਤਾਂ ਮੇਰਾ ਵਧੀਆ ਜੀ ਲੱਗ ਜਾਂਦਾ ਸੀ।
ਹਾਂ, ਹੋਰ ਨਹੀਂ ਉਹਨੂੰ ਕਹਿ ਦਿਆ ਕਰਾਂ ਭਾਈ ਤੂੰ ਗੇੜਾ ਮਾਰਿਆ ਕਰ, ਡਰਦੇ ਉਹਨੂੰ ਵੀ ਨਹੀਂ ਭੇਜਦੇ। ਮੈਂ ਉਹ ਵੀ ਆਖਿਆ ਸੀ ਉਹ ਮੁੰਡੇ ਨੂੰ, ਭਾਈ ਤੂੰ ਕੁੜੀ ਸੁੱਖ ਨਾਲ ਤੇਰੀ ਮੁਟਿਆਰ ਹੋ ਰਹੀ ਆ, ਬਾਹਰ ਅੰਦਰ ਘੱਟ ਹੀ ਭੇਜਿਆ ਕਰ, ਬੇੜਾ ਮਾੜਾ ਉਹੀ ਤਾਂ ਹੈ।
ਹੋਰ ਵੇਲਾ ਮਾੜਾ ਹੈਗਾ ਤਾਈ।
ਚੱਲ ਕੋਈ ਨਾ ਪੁੱਤ, ਦੇਖਦੇ ਆ ਕੋਈ ਕੱਢਦੇ ਆ, ਫਿਰ ਦੱਸਦੇ ਆ ਮੁੰਡਿਆਂ ਨੂੰ ਹੋਰ ਨੂੰ। ਮੈਂ ਕਿਹਾ ਚੱਲ ਕਾਹਨੂੰ ਬਾਹਲੀ ਬਾਂ ਬਾਂ ਕਰਨੀ ਆ, ਹਲੇ ਜਿੰਨਾ ਚਿਰ ਕੋਈ ਗੱਲਬਾਤ ਕਹਿੰਦੇ ਨਹੀਂ ਕੁਛ। ਅਗਲਾ ਕਹਿੰਦਾ ਅਸੀਂ ਤਾਂ ਊਂ ਆਏ ਸੀ ਇਹਦੇ ਕੋਲੇ, ਜਦੋਂ ਕੋਈ ਗੱਲ ਨਿਕਲੀ ਫਿਰ ਦੇਖਾਂਗੇ।
ਹੂੰ ਹਾਂ ਹਾਂ, ਸਿੱਧੇ ਮੱਥੇ ਦਾ ਫਿਰ ਐ ਲੜਨਾ ਵੀ ਔਖਾ ਹੈਗਾ।
ਹਾਂ, ਪੰਜੀ ਦਾ ਭੌਣ ਜਿਵੇਂ ਦੇਖਿਆ ਗਿਆ।
ਤਾਈ ਚਾਹ ਬਣਾਵਾਂ ਤਾਈ ਮੈਂ?
ਨਾ ਬਸ ਪੁੱਤ, ਚਾਹ ਤਾਂ ਮੈਂ ਪੀ ਕੇ ਆਈ ਹਾਂ, ਮੈਂ ਤਾਂ ਉਹਨਾਂ ਨਾਲ ਲੜ ਪਈ, ਮੈਂ ਤਾਂ ਖੁੰਡੀ ਨਹੀਂ ਡੱਕਰ ਤੇ ਕੇਰਾ ਤਾਂ।
ਅੱਛਾ ਤਾਈ,
ਹਾਂ
ਚੱਲ ਤੇਰਾ ਤਾਂ ਸੁਭਾਅ ਫਿਰ ਉਸ ਹਿਸਾਬ ਨਾਲ ਕੋਈ ਤੈਨੂੰ ਤਾਂ ਜਾਣਦੇ ਨੇ ਉਹ ਚੰਗੀ ਤਰ੍ਹਾਂ ਤੇ।
ਅਕੇ ਅਸੀਂ ਕਹਿੰਦਾ ਅਸੀਂ ਬੁੜੀਆਂ ਤੇ ਹੱਥ ਨਹੀਂ ਚੱਕਦੇ, ਤੂੰ ਚੱਕਣ ਜੋਗਰਾ ਹੈ ਨਹੀਂ, ਲੰਡੂ ਬੈਲੀ ਆ ਤੂੰ, ਇਹੋ ਜਿਹੇ ਬੈਲੀ ਨੂੰ ਡਰੋ ਨਾ ਵਾਲਾ।
ਹੂੰ ਉਹ ਐ ਹੁੰਦਾ ਤਾਈ, ਹੱਥ 'ਚ ਗੰਡਾਸੇ ਲਈ ਫਿਰਦੇ ਨੇ, ਗੁੱਸਾ ਆ ਗਿਆ, ਕੁਛ ਮਾਰਿਆ, ਮੈਂ ਮਾਰਿਆ ਜਾਂ ਉਹਨਾਂ ਨੇ ਮਾਰਿਆ, ਵਾਧਾ ਵੱਧ ਜਾਂਦਾ, ਕੀ ਦੱਸਾਂ,
ਇਹ ਤਾਂ ਗੱਲ ਠੀਕ ਹੈ, ਵਾਧਾ ਤਾਂ ਵਾਧੂ।
ਪਾਸਾ ਵੱਟਦੇ ਹੈਗੇ ਬਸ।
ਮੇਰੇ ਪਿਓ ਦੇ ਸਾਲਿਆਂ ਨੂੰ ਨਾ ਕੰਧ ਨਾਲ ਲਾ ਕੇ ਰੱਖ ਸੋਟੀ, ਜਦੋਂ ਵੜਨ ਲੱਗੇ ਕਿ ਨਾ ਮੌਰਾਂ ਚ ਮਾਰੀ ਪਹਿਲਾਂ ਹੀ ਧਰਦੀ। ਹਾਂ, ਮੈਂ ਜਾਣਾ ਮੇਰਾ ਕੰਮ ਜਾਣੇ ਬਸ।
ਹੁਣ ਐ ਤਾਂ ਮੈਂ ਵੀ ਕਿੰਨਾ ਕੁ ਚਿਰ ਦੇਖੂੰਗਾ।
ਚੰਗਾ ਪੁੱਤ, ਮੈਂ ਤਾਂ ਜਾਨੀ ਐ, ਮੈਂ ਤਾਂ ਹੁਣ ਅੰਗਰੇਜ਼ੋਂ ਕੋਲੇ ਧਰਦੀ ਆਂ ਆਪਦੀ ਡਗੋਰੀ, ਉਹਦੇ ਘਰੇ ਪੀਉਂਗੀ ਚਾਹ ਪਾਣੀ।
ਚੱਲ ਕੋਈ ਨੀ ਤਾਈ, ਧੰਨਵਾਦ, ਲੰਘਦੀ ਟੱਪਦੀ ਮਿਲ ਜਾਨੀ ਹੈਗੀ ਤੂੰ।
ਚੱਲ ਤਾਈ ਗੇੜਾ ਗੂੜਾ ਮਾਰਦੀ ਰਿਹਾ ਕਰ।
ਡਰੀ ਨਾ ਬਸ, ਮੇਰੇ ਹੁੰਦੇ ਤਾਈ ਦੇ ਹੁੰਦੇ ਡਰੀ ਨਾ।
ਲੈ ਦੇਖ ਲੈ ਨਸੀਬ ਕੁਰੇ, ਆਪਦੇ ਆਪਦੀ ਹੁੰਦੇ ਨੇ। ਚੱਲ ਊਂ ਤਾਈ ਦਾ ਸੁਭਾਅ ਤਾਂ ਹੈਗਾ ਇੱਧਰ ਦੀਆਂ ਉੱਧਰ ਦੀਆਂ ਕਰਨ ਦਾ। ਅੱਜ ਦੇਖ ਹਨਾ ਕਿੰਨਾ ਲੜ ਕੇ ਆਈ ਆ ਉਹਨਾਂ ਨਾਲ।
ਹਾਂ ਕਹਿੰਦੀ ਮੈਂ ਤਾਂ ਤੁਹਾਡੇ ਪਿੱਛੇ ਲੜ ਪਈ, ਐਵੇਂ ਤਾਂ ਨਹੀਂ ਜੀ ਕਿਸੇ ਨੇ ਕਿਹਾ, ਕਹਿੰਦੇ ਆਪਦਾ ਮਾਰੂ ਤਾਂ ਸ਼ਾਮੀ ਸਿੱਟੂ।
ਹੂੰ ਹੋ ਜੱਸ, ਕੀ ਹਾਲ ਨੇ?
ਹੋਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਹਾਂਜੀ ਠੀਕ ਹੈ ਜੀ।
ਕਿੱਧਰ ਚੱਲੇ ਸੀ?
ਮੈਂ ਬਾਈ ਦੁਕਾਨ ਤੇ ਜਾਂਦਾ ਸੀਗਾ, ਲੇਟ ਹੋ ਗਿਆ ਸੀ ਘਰੋਂ ਤੇ ਉਹ ਕਾਹਲੀ ਕਾਹਲੀ 'ਚ ਫਿਰ ਤੁਹਾਨੂੰ ਪਤਾ ਬੋਲਣ ਲੱਗ ਜਾਂਦਾ ਬਾਣੀਆ ਵੀ ਟਾਈਮ ਤੇ ਨਹੀਂ ਆਇਆ।
ਉਹ ਉਹ ਕਮਲਿਆ, ਤੈਨੂੰ ਤਾਂ ਟਾਈਮ ਹੀ ਬਾਹਲਾ ਹੋ ਗਿਆ ਯਾਰ, ਹੈ ਗੱਲਬਾਤ ਹੀ ਨਹੀਂ ਹੋਈ ਆਪਣੀ। ਤੇ ਤੂੰ ਘਰੇ ਗੇੜਾ ਮਾਰ ਜਾ ਕਰ ਕਿਸੇ ਵੇਲੇ।
ਬਾਈ ਬਸ ਟਾਈਮ ਹੀ ਨਹੀਂ ਲੱਗਦਾ, ਸਵੇਰੇ ਵਗ ਜਾਂਦਾ ਦੁਕਾਨ ਤੇ, ਸ਼ਾਮ ਨੂੰ ਆਉਣਾ ਗਾ, ਸਾਰਾ ਦਿਨ ਕੰਮ 'ਚ ਹੀ ਲੰਘ ਜਾਂਦਾ।
ਚੱਲ ਕੰਮ ਤਾਂ ਬੰਦੇ ਦੇ ਕਰਮ ਹੈ, ਕੰਮ ਤਾਂ ਕਰਨਾ ਚਾਹੀਦਾ। ਚੱਲ ਆ ਤੈਨੂੰ ਚਾਹ ਪਾਣੀ ਪਿਆਵਾਂ, ਨਾਲੇ ਕਿੰਨਾ ਟਾਈਮ ਹੋ ਗਿਆ ਯਾਰ ਤੇਰੇ ਨਾਲ ਤਾਂ ਮੈਂ ਕੋਈ ਦੁੱਖ ਸੁੱਖ ਹੀ ਨਹੀਂ ਕੀਤਾ।
ਮੈਂ ਕਦੇ ਫੇਰ ਆ ਜੂ ਬਾਈ ਲੰਘਦਾ ਟੱਕਦਾ, ਹੁਣ ਮੈਨੂੰ ਜਾਣ ਦਿਓ, ਟਾਈਮ ਬਾਹਲਾ ਹੋਈ ਜਾਂਦਾ।
ਓਏ ਨਹੀਂ ਨਹੀਂ, ਆ ਜਾ, ਨਾਲੇ ਮੈਂ ਤੈਨੂੰ ਤੇਰੀ ਭਰਜਾਈ ਨਾਲ ਮਿਲਾਉਣਾ। ਆ ਜਾ, ਕੋਈ ਦਸ ਮਿੰਟ ਹੋਰ ਲੱਗ ਜਾਣਗੇ।
ਚਲੋ
ਹੋਰ ਕਮਲਿਆ, ਤੂੰ ਤਾਂ ਈਦ ਦਾ ਚੰਦ ਹੀ ਹੋ ਗਿਆ।
ਬਾਈ ਕੀ ਕਰਾਂ।
ਜੱਸ, ਤੇਰੀ ਭਰਜਾਈ ਨੂੰ ਮਿਲਾਉਣਾ। ਨਸੀਬ ਕੁਰੇ।